ਤੇਰੇ ਸਾਹਮਣੇ ਬਾਲੇ ਬਾਲੇ ਲਾਈ ਜਾਂਦੇ ਬਾਹਰ।
ਤੈਨੂੰ ਐ ਕਿਹਾ ਯਾਰ।
ਆ ਤੂੰ ਮਨ ਬਹੁਤ ਸੁਣਦਾ।
ਫਿਰ ਹੋਰ ਦੱਸੋ ਕੀ, ਹੋਰ ਕੀ ਫਰਕ ਕੀ ਹੈ ਫਿਰ?
ਤੈਨੂੰ ਦੱਸਤਾ ਫਿਰ ਮੈਂ ਤਾਂ।
ਕਿੰਨਾ ਕੀ ਫਰਕ ਹੈ, ਕੱਢਿਆ ਫਰਕ ਨਿਕਲ ਜੇ ਬੰਨ ਬੜੀ ਟੋਪੀ ਹੈ।
ਨਹੀਂ ਯਾਰ, ਚੰਗੀ ਹੈ ਬੱਚੀ ਹੈ।
ਨਿਬੇੜੀ ਗਿਆ।
ਕੱਚੀ ਹੈਗੀ।
ਉਹ ਨਿਬੇੜ ਦੇ ਗੱਲ ਨੂੰ।
ਪਨਮੇੜਾ ਮੈਂ ਤੂੰ ਤਾਂ ਮਾਂ ਥੱਲੇ ਵੜਦਾ ਹੈ।
ਕਿੰਨੇ ਦਾ?
ਪਹਿਲਾਂ ਪਹਿਲਾਂ ਮੇਰੇ ਕੋਲ ਲੋਕ ਆ ਲਾ ਅੱਜ ਤੋਂ ਸਟਾਰਟ ਹੁੰਦੇ ਆ, ਤੂੰ ਅੱਜ ਤੋਂ ਸਟਾਰਟ ਹੋਇਆ ਵਿੱਚੋਂ ਫੇਰ ਵੀ ਖਾਵਾਂ।
ਠੀਕ ਹੈ ਭਾਈ।
ਹੈਂ? ਜਿਹੜੀ ਗੱਲ ਹੈ ਹੁਣ ਮੈਂ ਤੇਰੇ ਨਾਲ ਰਾਹ
ਕੋਈ ਹੋਰ 1500 ਦੀ ਘਾਟ ਕਰ।
ਕਿਹੜੀ ਦਾ?
ਦਲਾ।
ਇਹ ਨਹੀਂ ਆਪਣੀ।
ਦਲਾ ਹਮਾਂ।
ਨਾ ਨਾ।
ਦੇਖ ਦੋ ਕਰਦੇ ਜਦੋਂ ਮਰਜੀ, ਪਰ ਯਾਰ ਕਿਹੜਾ ਕੋਈ ਦੇ ਦੇ ਕਿਹਦੇ ਕੋਲੇ ਹੈ ਹੀ ਨਹੀਂ ਹਜੇ ਉਸੇ ਗੱਡੀ ਗੁੱਡੀ ਚ ਸਭ ਬਹੁਤ ਟੈਨਸ਼ਨ ਨਾ ਲੈ। ਕਿੰਨੇ ਦਾ ਕਰਦਾ ਯਾਰ ਐਂਡ ਲਾਸਟ?
ਮੈਂ ਦੱਸਤਾ ਦਿੱਤਾ ਤੈਨੂੰ ਮੈਂ ਹੁਣ।
ਕਿੰਨੇ ਦੀ?
ਤੈਨੂੰ ਦੱਸਤਾ ਦਿੱਤਾ।
ਕਿੰਨੇ ਦੀ?
ਅੱਧੀ।
ਦਲਾ ਹਾਂ ਕਦਮ।
ਨਹੀਂ ਮੈਂ ਤੈਨੂੰ ਸਾਰੀ ਸੋਚ ਜਾਂਦੀ, ਲੋਕ ਤਾਂ ਇੱਥੋਂ ਸਟਾਰਟ ਹੋ ਕੇ ਉੱਤੇ ਜਾਂਦੇ ਜਾਂਦੇ ਆ।
ਕਿੰਨੇ ਦੀ ਫਿਰ ਐਂਡ?
ਤੂੰ ਤਾਂ ਅੰਦਰ ਤੁਰੇ ਫਿਰਦਾ ਯਾਰ।
ਕਿੰਨੇ ਦੀ? 1000 ਦਲਾਲੀ ਸਿੱਧਾ, ਕੋਈ ਵੱਡਾ ਕੰਮ ਨਹੀਂ ਅਗਲਾ ਤੂੰ ਬੜਾ ਵੱਡਾ ਕੰਮ, 1000 ਦਲਾਲੀ ਸਿੱਧੀ।
ਦਲਾਲੀ ਲੈਣੀ। ਦਲਾਲੀ ਦਲਾਲੀ ਤੇ ਤੇਰੀ ਹੈਗੀ, ਮੈਂ ਤਾਂ ਥੋੜੀ ਕਹਿੰਦਾ ਨਹੀਂ ਦਲਾਲੀ ਤੇਰੀ।
ਨਹੀਂ, ਮੈਂ ਕਹਿੰਦਾ ਕੋਈ ਦੋ ਵਾਲੇ ਵੀ ਤੇਰੇ ਵਿੱਚ ਤੇ ਦੁੱਧ ਵਾਲਾ ਕੰਮ ਹੁੰਦਾ। ਠੀਕ ਹੈ।
ਨਹੀਂ ਠੀਕ।
ਕਿੰਨੇ ਦੀ ਗੁਰਾ ਪਾਏਗਾ ਕੱਲ ਨੂੰ?
ਕੋਈ ਹੋਰ ਲਾਂਗ ਬਾਂਗ ਕੱਟ ਲੈ ਯਾਰ।
ਉਹ ਲਾ ਵਾਲੇ ਨੂੰ ਐ ਕਿ ਵੀ ਇਹ ਹੋਊਗਾ।
ਹੋਰ ਆਪਣਾ ਨੇੜੇ ਲਾੜੀ ਕਰੀ ਗੱਲ।
ਹੋਊ ਕੰਮ ਕਿਵੇਂ, ਹਾਂ ਜਾਂ ਨਾ?
ਯਾਰ ਹਾਂ ਖਾਣਾ ਬਸ, ਹੋਰ ਕੀ ਨੂੰ।
ਮੈਂ ਆਹ ਖਾਮ ਲਿਆ ਨਾ।
ਨਹੀਂ ਯਾਰ, ਤੂੰ ਤਾਂ ਰਾਤ ਆਈ ਤੋਂ ਬਾਹਰ ਹੋ ਗਈ ਤੋਂ ਬਾਹਰ ਪਹਿਲੇ ਆ ਲਾ ਕੇ ਤੂੰ ਬਾਹਰ ਚੱਲਦੇ ਆ, ਤੂੰ ਅੰਦਰ ਨਾ ਨਹੀਂ।
ਯਾਰ ਪੂਰੇ ਦੀ ਕਰਨਾ ਜੀ। ਗਲਤ ਨਹੀਂ ਕਿਹਾ ਹੁਣ। ਠੀਕ ਹੈ।
ਨਹੀਂ।
ਉਹ ਗਲਤ ਨਹੀਂ ਕਿਹਾ ਬੜੇ ਵੀਰ ਹੁਣ ਤਾਂ।
ਗਲਤ ਗੱਲ ਤੇ ਗਲਤ ਨਹੀਂ ਹੁੰਦਾ ਹੁੰਦਾ ਕੰਮ ਤੈਨੂੰ ਮੈਂ ਫੜਾ ਨਾ।
ਹੁਣ ਦੇ। ਇਹ ਮਰਜ਼ੀ ਭਰਾਓ। ਇੱਧਰ ਬੈਠਾ, ਕਿੱਧਰ ਗਿਆ ਵਾ? ਅਸੀਂ ਮੁੱਲ ਪੁੱਛਿਆ ਜੀ ਮਹਾਰਾਜ, ਮੁੱਲ।
ਅਰੇ ਮੇਰਾ ਬੁਰਕੀ ਮੋਹ ਤੈਨੂੰ ਨਹੀਂ ਪਤਾ।
ਅੱਛਾ ਰੋਕ ਕੇ
ਕਿਉਂ ਬਈ?
ਕਿੰਨੇ?
ਤਾਂ 50 ਕਰ
ਵੇਚਣੀ?
ਮੈਂ ਕਿਹਾ ਸਾਡੇ ਨੂੰ।
ਭਾਈਆਂ ਵਾਲੀ ਗੱਲ ਕਹਿ ਕੇ ਬੋਲ ਬਾਈ, ਕੋਈ ਜਿਹੜੀ ਤੇਰੇ ਨਾਲ ਸੌਦਾ ਕਰ ਲਗੇ।
ਤੂੰ ਹੀ ਦੱਸ।
ਤੂੰ ਕਹਿੰਦੇ ਫੜ ਕੇ ਲੈ ਆ ਬਸ। ਮੱਕਾ ਮੁੱਲ ਆਏ ਐ ਆਏ ਤੇ ਐ ਲੈ ਜਾਓ, ਤੂੰ ਮੰਗ ਲੈ, ਕੋਈ ਚੱਕਰ ਨਹੀਂ। ਦੇ ਦੂੰ। ਇਹ ਹੱਥ ਕਰ, ਇਹ ਐ ਵਾਲੇ ਪਾਸੇ ਹੋਊ ਜੇ ਹੋਇਆ ਕੰਮ ਲੇਟ ਘੋਲ ਕੇ।
ਨਹੀਂ ਕੋਈ ਨਹੀਂ, ਕੋਈ ਨਹੀਂ, ਵੀ ਕੰਮ ਚਾਹੁੰਦੇ।
ਨਹੀਂ ਆਪਾਂ ਬਾਈ ਮੈਂ ਹੁਣ ਤੇ ਮੈਂ ਤੈਨੂੰ ਪਰੇ ਮੇਰੇ ਔਰ ਪਤਾ ਮੈਨੂੰ ਤੇਰੇ ਬਾਰੇ ਵੀ ਇੰਨੇ ਕੁ ਦਾ ਸੌਦਾ ਬਈ ਐ ਕਰਕੇ ਐ ਹੋਊਗਾ, ਉਹ ਗੱਲ ਦੱਸੀ ਐ। ਐਂਡ ਕਿਨੇ ਇਹਦਾ ਕਹਿੰਦਾ ਇਹ ਦੱਸ ਕਰ, ਇਹਦੀ ਜੋ ਕੰਮ ਕਰ ਲੈ।
ਕਰ।
ਮੈਂ ਕਿਹਾ ਦੂਰ ਆ ਬਾਈ, ਆਪਦਾ ਸਮਾਂ ਬੰਦਾ ਹੈ, ਕੱਚੇ ਰੁਪਏ ਲਾਉਂਦੇ ਸੋਹਣੇ ਲੱਗਦੇ।
ਕੋਈ ਨੀ, ਕੋਈ ਕੋਈ ਗੱਲ
ਤੂੰ ਆਪਦਾ ਕਿਉਂ ਭਾਈਬੰਦੀ ਵਾਲਾ ਕੰਮ ਹੈ।
ਕੋਈ ਗੱਲ।
ਉਹ ਕੀ ਮੁੱਲ ਵਾੜੀ ਭਾਈ ਉਹਦਾ
ਤੁਸੀਂ ਦੱਸ ਦਿਓ ਬਾਈ।
ਹੈ?
ਮੇਰੇ ਮੰਗਣ ਤੋਂ ਕੀ ਤੁਸੀਂ ਦੇ ਬੋਲੀ ਬਾਈ।
ਕਿੰਨੇ ਦੀ ਬੋਲੀ ਕਰ?
ਸਰ, ਮੈਨੂੰ ਪੀ ਲੈਣ ਦੇ ਮਾੜੇ ਜਿਹੇ।
ਕਿੰਨੇ ਦੀ ਕਰ ਦਈਏ?
ਸਤਵੀਰ, ਤੂੰ ਮਾੜਾ ਵੀਡੀਓ ਵਿਖਾਈ ਨਾ ਜਾਈ ਜਾਈ।
ਆ ਗਿਆ ਸਤਵੀਰ, ਆ ਗਿਆ। ਆਇਆ ਸਤਵੀਰ ਸਿੰਘ।
ਮੇਰਾ ਤਾਂ ਨਹੀਂ ਬੋਲਿਆ।
ਮਨਾ ਬੋਲਣੇ ਕੁਛ, ਤੂੰ ਆਪ ਬੋਲ, ਤੂੰ ਨਾ ਬੋਲ ਝਾਕੀ ਨਾ ਹੋਣੀ ਕਿੰਨੇ ਸਾਨੂੰ ਉਹ ਦੱਸ ਦੇ। ਹੈ ਯਾਰ ਤੈਨੂੰ 40 ਦੀ ਕਿਹਾ, 1000 ਦਲਾ ਦੇ ਨਗਦ ਰੁਪਈਏ।
ਤੂੰ ਹੀ ਦੱਸ ਦੇ ਪੱਕਾ ਯਾਰ।
ਕਿੰਨੇ ਦੀ ਐਂਡ ਕਿੰਨੇ ਦਾ?
ਬਾਟੀ।
ਕਿਹੜਾ ਸ਼ਹਿਰ ਆਪਣਾ? ਹਬੋਰ ਕੋਲੇ ਭਾਗੂ।
ਹਾਂ।
ਇੱਕ ਤਾਂ ਆਹ ਇੱਥੋਂ ਬਾਲ ਰੋਡ ਤੋਂ ਨਿਕਲਦੇ ਆ।
ਤੇਰਾ।
ਠੀਕ।
ਭਾਗੂ ਭਾਗ।
ਠੀਕ, ਐਂਡ ਫਿਰ ਕਿੰਨੇ ਦੀ ਲਾਸਟ ਯਾਰ? ਇਹਨਾਂ ਨੂੰ ਸਾਡਾ 60 ਪੈਣ ਨੂੰ ਸਾਡਾ।
ਨਹੀਂ ਬਾਈ।
ਕਿੰਨੇ ਦੀ ਐਂਡ?
ਬਸ ਜੀ।
65,000 ਦੇਣੀ ਹੈ ਜੀ। ਆ ਉੱਤੇ ਗਲਤ ਨਹੀਂ ਕਿਹਾ ਇਹਨੂੰ, ਉਹ ਐ ਲਾਉਂਦੇ ਸੀ ਉੱਤੇ।
ਲਿਆਣੀ ਫੜ ਕੇ ਲਿਆਣੀ ਆ।
ਬੋਲ, ਮੈਂ ਵੀ ਲੱਗੀ ਪਤਾ ਕੀ ਕਹਿੰਦਾ। ਦੂਰ ਆ। ਮੱਕਾ
ਵਿੱਚ ਬਾਈ
ਐਂ ਦੇਣੀ ਆ ਜੀ ਯਾਰ।
ਜਿਹੜੀ ਗੱਲ ਤੈਨੂੰ ਕਹੀ ਨਾ, ਇਹ ਗੱਲ ਕਿਸੇ ਨੂੰ ਕਹੀ ਨਹੀਂ।
ਚਲੋ ਕੋਈ ਗੱਲ ਨਹੀਂ, ਆ ਗਿਆ ਉਹਨੂੰ ਰਾਹ ਨਹੀਂ ਪਾਇਆ ਜੀ।
ਹਾਂ।
ਦੇਖ ਲੈ, ਜਿਵੇਂ ਤੈਨੂੰ ਕਿਹਾ ਤੂੰ ਭਾਈ ਦੇ ਨਹੀਂ ਫੜ ਕੇ ਲੈ ਆ। ਇਹ ਵਿਚਾਲੇ ਤੇਰੇ ਨਾਲ ਕਹਿੰਦਾ ਇੱਥੇ ਮਾਲ ਹੁੰਦਾ ਸੀ।
ਉਹ ਕਿੱਕਰ ਵਾਲੀ ਤੂੰ ਨਾਲ ਜਾ ਯਾਰ, ਬੰਦਾ ਜਾਂਦਾ ਮੇਰਾ ਬਾਈ ਫੁੱਲ ਬਣਾ ਕੇ ਇਹਨਾਂ ਨਾਲੇ ਯਾਰ।
ਇੱਕ ਮਿੰਟ, ਜਿਹੜਾ ਉਹ ਛੋਟਾ ਥੇਲਾ ਤੇਰੀ
ਬੜੀ 10 ਰੁਪਏ।
ਭੱਜ ਕੇ ਬੰਨੇ ਹੋ ਜੰਗਾ।
ਨਾਲੇ ਤਾਂ
ਮੰਨ ਨਹੀਂ ਛੋਕਰ ਬੋਲ।
ਹਾਂ, ਹੋਰ।
ਬੋਲ, ਮੜਵਾਈ ਮੜਵਾਈ ਦੇ ਕਿੰਨੇ ਲੈ ਮੈਂ ਕੀ ਵੇਚੀ ਆ? ਤੇਰਾ ਨਹੀਂ
ਹਾਂ, ਵੇਚਣੀ ਕਿੰਨੇ ਦੀ ਹੈ ਯਾਰ? ਕੋਈ ਨਿੱਕਾ ਹਿਸਾਬ ਜਿਹੀ ਦੀ ਗੱਲ ਕਰਕੇ ਮੂਹਰੇ ਲਾ ਲਗੇ ਲੱਗੇ।
ਤੈਨੂੰ ਬਾਤ ਆ ਫਿਰ ਬਾਈ।
ਹੋਊ ਕਿੰਨੇ ਦੀ? ਝੂਲਣ ਵਾਲੀ ਗੱਲ।
ਉਹ ਨਹੀਂ ਝੂਲਦੀ।
ਬੋਲੀ ਬੋਲੀ।
ਮੈਂ ਤੈਨੂੰ ਕਹਤਾ ਨਹੀਂ।
ਦੂਰ ਆਈ ਹੈ।
ਕਿੰਨੇ ਨਾਲ?
ਅੰਦਰਲੇ ਪਾਸੇ ਵਾਲਾ ਕੰਮ ਲੱਗਦਾ ਸਾਡੇ। ਕਿੰਨੇ ਦੀ ਬੋਲੀ ਗਿਆ?
ਤੇ ਮੁੱਲ ਆਏਗਾ ਫਿਰ।
ਬੋਲ ਬੋਲ ਬੋਲ, ਕਿੰਨੇ ਲੈ ਲਏ ਬਈ?
ਬਣਾਉਣਾ ਨਹੀਂ ਮੈਨੂੰ ਲੱਗਦਾ, ਗਾਲ ਲੈਂਦਾ।
ਇਹ ਮਿਲ ਗਿਆ ਮਾਮੇ, ਛੱਡ ਦੇ ਕਿੰਨੇ ਛੱਡ ਪੂਰੇ ਦੀ ਕਰਨਾ ਹੈ, ਕੱਚੇ ਪੱਲੇ ਨੂੰ ਪੈਣਾ।
ਕੌਣ ਦੇ ਦੂੰਗਾ ਬਾਖੜ ਤੇ ਤਾਂ ਚੌਂਕ ਜਾ ਕੇ।
ਕਿੰਨੇ ਦੀ?
ਆ ਜਾਓ ਯਾਰ।
ਬੋਲੀ ਬੋਲੀ, ਕਿੰਨੇ ਦੀ?
ਮੁੱਲ ਆ ਕੋਈ।
ਹੋਰ ਬੋਲ।
ਇਹ ਲੱਗਿਆ।
ਕੋਈ ਯਾਰ ਉੱਤੇ ਕਰ ਦੇਣਾ ਉਹਦੇ ਨਾਲ ਹੈ ਦੇਖ ਆ ਦੂਰ ਹੈ। ਚਲੋ ਜੀ ਤੋਰੀ।
ਸੋਰੀ ਓਏ, ਮੈਂ ਤਾਂ ਨਾ ਕਿਹਾ ਤੂੰ ਮੁੱਲ ਲਾਏਗਾ ਫੇਰ ਹੀ ਆ ਰਵਾਜ ਨੂੰ ਕੌਣ ਤੈਨੂੰ ਬਾਖੜਾ ਨਹੀਂ ਮਿਲ ਜਾਂਦਾ, ਰਵਾਜ ਲਾਉਂਦਾ ਤਾਂ ਜੋਨੀ ਸਰ। ਮੈਂ ਤੂੰ ਤਾਂ ਕੱਲੀ ਵੀਡੀਓ ਬਣਾਉਣਾ ਯਾਰ ਤੂੰ ਤਾਂ।
ਆ ਉੱਤੇ ਕਰ ਆ ਉੱਤੇ ਕਰ ਦੇਣਾ।
ਲੈ ਦੱਸ, ਤੂੰ ਵੀਡੀਓ ਢੰਗ ਨਾਲ ਬਣਾਇਆ ਕਰ, ਨਾ ਬਣਾਇਆ ਕਰ।
ਆ ਉੱਤੇ ਯਾਰ ਕਿੰਨੇ ਦੀ ਹੋਊ?
ਤੂੰ ਮੁੱਲ ਲਾ ਯਾਰ ਜੋਨੀ।
ਕੱਚੇ ਬਲੀ ਫੜ ਕੇ ਲੈ।
ਸਹੀ।
ਬੋਲ ਬੋਲ।
ਮੁੱਲ ਵਾਲੇ ਪਾਸੇ ਵੜ। ਅਜੇ ਮੁੱਲ ਵਾਲੇ ਪਾਸੇ ਨਹੀਂ ਵੜਿਆ।
ਕਿੰਨੇ ਦੀ ਐਂਡ ਹਾਂ ਜਾਂ ਨਾ?
ਜਦੋਂ ਮੁੱਲ ਵਾਲੇ ਪਾਸੇ ਵੜ ਗਿਆ ਤੂੰ ਮੈਂ ਤਾਂ ਮੁੱਲ ਹੀ ਲਾ ਲੋਕਾਂ ਨੂੰ ਪਹਿਲਾਂ ਲੋਕੀ ਇਹ ਸਟਾਰਟ ਹੁੰਦੇ ਆ, ਤੂੰ ਦੱਸ ਇਹ ਸਟਾਰਟ ਹੈ ਤੇ ਕੀ ਕਰਕੇ ਤੈਨੂੰ।
ਤੂੰ ਰਾਹ ਪਾਏਗਾ ਫਿਰ ਯਾਰ। ਇਹ ਤਾਂ ਦੂਰ ਸਾਡੇ ਵੱਲ ਲੈ ਗਲਤ ਨਹੀਂ ਹੈ ਹੁਣ।
ਹਾਂ, ਗਲਤੀ ਆ ਜੱਟੀ।
ਕਿੰਨੇ ਦੀ ਐਂਡ? ਕੋਈ ਰਾਹ ਵੀ ਪਾਓਗੇ ਯਾਰ?
ਜਾ ਕੱਟ ਲੈ ਰੋਣੀ ਕਰ।
ਚਲੋ ਜੀ, ਹਾਂ ਜਾਂ ਨਾ?
ਬੰਦੇ ਝਟੇ ਦੇ ਨਹੀਂ।
ਨਾ, ਜੇ ਤਾਂ ਭਾਂਜ ਵਾਲੀ ਗੱਲ ਕਰੇਂਗੇ ਤਾਂ ਅਸੀਂ ਬਿੰਦੇ ਚ ਗੱਲ ਹੀ ਨਹੀਂ ਕਰਦੇ।
60 60 ਹੀ ਕਹਿਣ ਲੱਗੇ।
ਐਂਡ ਕਿੰਨੇ ਦਾ?
ਤੂੰ ਅਜੇ ਆਂਦੀ ਨਹੀਂ, ਤੂੰ ਦੱਸਣਾ।
ਇਹ ਕੀ ਕਹੀਏ ਹੁਣ?
ਤੂੰ ਕਹਿ ਕੁਛ।
ਮੈਂ ਤਾਂ ਅੰਦਰ ਆ ਕੇ ਹੁੰਦਾ ਕੰਮ ਕਰਦਾ।
ਨਹੀਂ ਉਹ ਭਰਾਵਾ, ਕੌਣ ਦੇ ਦੂ ਪਤਾ ਨਹੀਂ।
ਕਿੰਨੀ ਫਿਰ, ਕਿੰਨੀ ਲਾਸਟ?
ਕਹਿ ਤਾਂ ਤੈਨੂੰ।
ਲਾਸਟ ਹਾਂ ਜਾਂ ਨਾ?
ਤੈਨੂੰ ਤੇ।
ਕਿੰਨੇ ਲੈ ਲਈਏ ਵੀ? ਮਹਿੰਗੇ ਖੰਮਾਂ ਦੀ ਤੈਨੂੰ ਕਿਹੜਾ ਯਾਰ, ਕਿਉਂ ਐਂ ਕਰ ਤੂੰ ਯਾਰ, ਖਿੱਚਾ ਤੂੰ ਹੀ ਕਰਕੇ ਕੱਚੇ ਬਿੱਲੇ ਕਹਿੰਦਾ ਨਹੀਂ।
ਨਹੀਂ।
ਖਿੱਚ ਤੂੰ ਕਰਕੇ ਲਾ ਦੇਣਾ ਰੇਟ।
ਨਹੀਂ ਆ।
ਠੀਕ ਹੈ ਗੁਰਪ੍ਰੀਤ।
ਨਹੀਂ ਉਹ ਭਰਾਵਾ, ਕੱਚੀ ਕੱਚੀ ਆ ਇਹ 15 ਦਿਨ ਹੁੰਦੇ।
ਕੱਚੀ ਤਾਂ ਤਾਂ ਹੀ ਤਾਂ ਵੀ ਕੱਚੀ ਕੱਚੀ ਹੈ।
ਹਾਂ।
ਠੀਕ ਹੈ।
ਨਹੀਂ।
ਕਿੰਨੇ ਦੀ ਫਿਰ ਹਾਂ ਜਾਂ ਨਾ?
ਬਾਤ ਤੈਨੂੰ ਦੱਸਤਾ ਵੀ ਲੈ ਜਾ।
ਕੋਈ 1500 ਦੀ ਘਾਟਾ ਹੋ ਗਿਆ।
ਮੈਂ ਤੈਨੂੰ ਕਹਿ ਦੋ ਉੱਤੇ ਲੈ ਜਾ। ਮੈਂ ਤਾਂ ਲਾਲ ਜੀ ਦਾ।
ਲਓ ਜੀ। ਹਾਂ, ਐ ਤੇ ਆ ਉੱਤੇ। ਠੀਕ ਹੈ ਗੁਰਪ੍ਰੀਤ।
ਨਹੀਂ।
ਉਹ ਤੋਰੀ ਪਰਲੀ ਤੋਂ ਕਿਹਦੀ ਆ ਉਹ?
ਥੋੜੀ ਆਪਣੀ ਉਹ ਪਾਈਆਂ ਦੀ ਪਰਲੀ।
ਉਹਨਾਂ ਦੀ, ਉਹ ਨਈਆਂ ਵਾਲਿਆਂ ਦੀ। ਕਿੱਧਰ ਆ ਪਿੰਦਾ? ਇਹਦਾ ਕੀ ਮੁੱਲ ਹੈ? ਇਹਦਾ ਕੀ ਮੁੱਲ ਆ ਬੇਲੀਆ? 72,000 ਆਈ ਉਹਦਾ। 72,000, 72,000 ਦੇ ਗੁਰਪ੍ਰੀਤ। ਠੀਕ ਆ ਬਾਈ।
ਨਹੀਂ ਠੀਕ ਹੁੰਦਾ ਤਾਂ ਮੇਰਾ ਜੀ ਕਰਦਾ।
ਆ ਗਿਆ, ਆ ਗਿਆ। ਕਿੰਨੇ ਦੀ ਹੈ ਐਂਡ, ਕਿੰਨੇ ਦੀ? ਹਾਂ ਜਾਂ ਨਾ?
ਕਹਿ ਤਾਂ ਦਿੱਤਾ ਤੈਨੂੰ ਯਾਰ। 52 ਹੀ ਤੈਨੂੰ ਪਤਾ।
ਹੈ ਕੋਈ ਨਾ ਚੱਕਰ ਮਿਲਨੇ ਬੰਦੇ ਹੋਰ ਹਿਸਾਬ ਦੇ, ਮੈਂ ਜਾਣਦਾ ਉਹਨਾਂ ਨੂੰ।
ਗੁਰਪ੍ਰੀਤ, ਓ ਗੁਰਪ੍ਰੀਤ, ਗੁਰਪ੍ਰੀਤ।
ਹਾਂਜੀ, ਠੰਡੀ ਠੰਡੀ ਬਹੁਤ ਆ। ਆਇਆ ਮਾਰੀ ਜਾ ਭਲਾ। ਹੁਣ ਦੱਸੀ ਮਾੜਾ ਕਿਵੇਂ
ਹੱਥ ਕਰ, ਨਗਦ ਰੁਪਈਏ, ਕੋਈ ਉਧਾਰ ਸੁਧਾਰ ਨਹੀਂ, ਠੀਕ ਹੈ?
ਹਾਂ, ਨਹੀਂ ਹੋਣੀ।
ਹੱਥ ਦੱਬਣ
ਨਹੀਂ, ਉਹ ਨਹੀਂ ਹੋਣੀ, ਉਹ ਨਹੀਂ ਗੁਰੂਆ, ਨਹੀਂ ਮਾਖ ਲੱਗ ਨਾ ਐਵੇਂ ਭਾਜੂਗਾ।
ਤੂੰ ਗਲਤ ਕਿਹਾ ਯਾਰ ਗੁਰਪ੍ਰੀਤ।
ਤੈਨੂੰ ਕਹਿ ਤਾ ਤੂੰ ਦੀ ਤੇਰਾ ਮਨ।
ਯਾਰ ਅੱਧੀਆਂ ਕਿੱਥੇ ਛੋਟੀ ਐ? ਵੱਡਾ ਭਰਾ।
ਚਲ ਕੋਈ ਨੀ, ਛੋਟੀ ਨਹੀਂ, ਆਪਦੀ ਮਹਿੰਗੀ ਦੇ ਕਿੱਥੋਂ ਘੱਟ ਜਾਂਦੇ ਦੇ ਸਵੇਰੇ ਸਵੇਰੇ। ਨਹੀਂ ਹਾਂ ਜਾ ਅੱਧੀ ਦੀ ਹੋਣੀ, ਤੇਰਾ ਮਨ ਕੋਈ ਨਹੀਂ।
ਜਵਾਨ ਵਧੀਆ, ਪੱਕੀ ਰੰਗ ਹੁੰਦੇ, ਪੱਕੀ ਪੜਦੇ ਨਾਲ, ਠੀਕ ਹੈ, ਸਾਹਮਣੇ ਸਾਹਮਣੇ।
ਉਹ ਤੀਜਾ ਦਿਨ ਹੈ ਯਾਰ।
ਠੀਕ ਹੈ ਗੁਰਪ੍ਰੀਤ, ਓ ਗੁਰਪ੍ਰੀਤ।
ਨਹੀਂ ਹੋਣੀ, ਨਹੀਂ ਬੰਦ ਕੋਈ ਬਾਤ ਨਹੀਂ। ਨਾ ਅੱਛੀ ਚੰਗੀ ਹੈ।
ਗੁਰਪ੍ਰੀਤ ਠੀਕ ਆ ਬਾਈ ਯਾਰ।
ਚੰਗੀ ਹੈ, ਸੁਥਰੀ ਹੈ, ਜਿੰਨੀ ਹੈ 23-24 ਕਿਲੋ ਤਿਆਰ ਆ।
ਉਹ ਭਾਈ ਉਰੇ ਆ ਮੱਕਾ।
ਨਹੀਂ ਹੋਣੀ ਪੱਕਾ।
ਯਾਰ ਮਾੜੀ ਮੋਟੀ ਤਾਂ ਇੱਜ਼ਤ ਕਰਨੀ ਸਿੱਖੋ ਬੰਦੇ ਦੀ। ਆ ਫੜ ਯਾਰ।
ਘੱਟ ਨਹੀਂ ਤੇਰਾ ਮਨ ਨਹੀਂ ਯਾਰ।
ਓਏ ਛੱਡ ਦੇ।
ਨਹੀਂ ਐਵੇਂ ਤੂੰ
ਇਹ ਵੱਡੇ ਭਾਈ, ਆ ਫੜ ਯਾਰ।
ਕਿਵੇਂ?
ਪਿੱਛੇ ਦਾ ਹਟ ਜਾ ਪਹਿਲਾਂ।
ਭੱਜੇ ਫਿਰਾਂਗੇ ਕਿੰਨੇ? ਨਹੀਂ ਹੋਣੀ।
ਉਹ ਲੈ ਜਾ।
ਨਹੀਂ ਭਰਾ, ਨਹੀਂ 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 ਨਹੀਂ, ਨਹੀਂ ਆਖਰ।
ਗੁਰਪ੍ਰੀਤ ਜਾਣ ਦੇ, ਤੇਰੀ ਕੋਈ ਉਧਾਰ ਸੁਧਾਰ ਨਹੀਂ ਯਾਰ, ਕਿਹੜਾ ਕੋਈ ਹੋਇਆ ਤੇਰੀ ਨਾ ਕੋਈ 1 ਰੁਪਏ ਕੀ ਨਹੀਂ ਹੁੰਦੀ ਜਿੱਥੇ ਉਹ ਨਹੀਂ 4.5 ਤੇ ਨਹੀਂ ਜਾਂਦੀ, ਉਹ ਛੋਟੀ ਹੈ, ਉਹ ਛੋਟੀ ਨਹੀਂ, ਉਹ ਛੋਟੀ ਨਹੀਂ ਜਾਂਦੀ, ਉਹ ਨਹੀਂ ਹੁੰਦੀ।
ਘੱਟ ਦੇਣੀ ਜੇ ਤੇਰਾ ਮਨ।
ਤੇਰੀ ਤਾਂ ਦੇ ਲਾ ਭਰਾਵਾ, ਜੇ ਤਾਂ ਮਾਨ ਦਾ ਫੜ ਕੇ ਪਾ।
ਤੇ ਦੋ ਪਾ ਜਾਣੀ।
ਠੀਕ ਹੈ ਜੀ, ਮੈਂ ਤੈਨੂੰ ਕਿਹਾ, ਗਲਤ ਨਹੀਂ ਕਿਹਾ। ਪਾਏ ਛੱਡ ਯਾਰ, ਹੁਣ 1000 2000 ਪਿੱਛੇ ਵੀ ਰੱਖੀ ਬੈਠੇ।
ਕਹਿ ਦਾ ਤੇਰਾ ਮਨ ਕੀਤਾ ਤੈਨੂੰ ਲੈ ਜਾਵਾ।
ਤਿੰਨ ਤੇ ਹੋਣ ਦੇ।
ਨਹੀਂ।
ਜੈ ਜੈ।
ਨਹੀਂ।
ਉਹ 2000 ਦਾ ਫਰਕ ਆ, ਹੁਣ 2 5 ਤੇਰੇ ਕਿੱਧਰ ਰਹਿ ਗਏ ਯਾਰ? ਟੈਨਸ਼ਨ ਵਾਲਾ ਉਹਨੂੰ ਖਾਣ ਵਾਲਾ ਯਾਰ ਹੁਣ ਨਹੀਂ, ਉਹਦਾ ਨਹੀਂ, ਉਧਰ ਆਈ ਇਹ ਹੋਰ ਹੈ।
ਲੱਖ ਰੁਪਇਆ ਮੰਗ।
ਇਹ ਸਾਡਾ ਹੀ, ਉਹਦਾ ਸਾਡਾ ਤਾਂ ਉਧਰ ਚੱਲ ਰਿਹਾ।
ਸੋ ਕਿਹੜਾ?
ਦੂਜਾ।
ਲਓ, ਕਾਲੀ ਵੱਛੀ ਦਾ ਚੱਲ ਰਿਹਾ ਜੀ ਸਾਡਾ।
ਕਾਲੀ ਗੱਭਣ।
ਹਾਂ, ਕਾਲੀ ਗੱਭਣ ਲੈਣੇ ਆ ਇਹ, ਮੈਂ ਤੁਹਾਨੂੰ ਕਹੀਏ ਵੀ ਸੌਦਾ ਕਰ ਰਹੇ ਨਹੀਂ।
ਕਾਲੀ ਜਿਹੜੀ
ਉਹ ਹਾਂ, ਉਹ ਫੜੀ। ਠੀਕ ਹੈ।
ਨਹੀਂ ਹੋਣੀ।
ਗਲਤ ਨਹੀਂ।
ਨਹੀਂ।
ਮੈਨੂੰ ਪਤਾ ਵੀ ਉਹ ਹੈ ਹੈ।
ਮੇਰਾ ਦਨ ਲੱਗ ਜਾਣਾ। ਮੇਰਾ ਫਾਇਦਾ ਕਰਦੇ, ਦਨ ਲੱਗ ਜਾਣਾ, ਤੂੰ ਦੁਬਾਰਾ ਆ ਜੀ ਬਾਈ ਕਣਕ।
ਬਾਈ ਜਾਵਾਂ ਮੈਂ ਯਾਰ ਹੁਣ।
ਦਨ ਲੱਗ ਜਾਂਦੇ ਮੇਰਾ।
ਮੈਂ ਤੈਨੂੰ ਆਹ ਉੱਤੇ ਹਾਂ ਆਪਾਂ ਗਲਤ ਗਿਆ, ਗਲਤ ਨਹੀਂ ਕਿਹਾ, ਠੀਕ ਹੈ।
ਮੈਨੂੰ ਪਤਾ ਬਸ ਨਹੀਂ ਕਹਿ ਤੈਨੂੰ ਦੋ ਪਾਏ ਤੈਨੂੰ ਆਹ ਘੱਟ ਕੇ ਆਂਦਾ।
ਮੈਨੂੰ ਪਤਾ ਮੈਂ ਉਹ ਯਾਰ ਤੇਰੀ ਖਮ ਇੱਥੇ ਵੀ ਨਹੀਂ ਜਾਂਦਾ, ਆਪਾਂ ਕਿਹੜਾ ਕੋਈ ਹੋਇਆ।
ਕੋਈ ਰਹਿਣ ਦੇ ਕੋਈ ਨੀ।
ਠੀਕ ਹੈ।
ਤੇ ਦਨ ਲੱਗਣ ਦੇ ਮੇਰਾ ਬਾਈ ਬਣ ਕੇ ਦੁਬਾਰਾ।
ਉਰੇ ਆ ਮੱਕਾ।
ਮੋੜ ਜਾਣ ਤੈਨੂੰ ਹੁਣ ਨਹੀਂ, ਉਦੋਂ ਘੱਟੋ ਨਹੀਂ।
ਆਹ ਚੱਕਰ ਹੈ ਭਾਈ, ਹੈ ਮਨ ਇਹ ਕੁਛ ਵੀ ਕਹਿ ਲੈ, ਮੈਂ ਆ ਉੱਤੇ ਕਹਿੰਦਾ ਆਪਾਂ ਵੀ ਬਿਲਕੁਲ ਬੀਟਾ ਕਰਾਂਗੇ। ਇਹ ਹੁਣ ਟਬੂਸੀ ਇਹਦੇ ਨੇੜੇ ਵੱਜ ਜਾਣੀ ਇਹਦੀ, ਆਪਾਂ ਨੂੰ ਆ ਘੱਟ ਕਹਿੰਦਾ ਕਿਉਂ ਉਹ ਆ ਗਿਆ ਕਲਾ ਮਸਲਾ ਤੈਨੂੰ ਪਤਾ ਵੀ ਉਹਨੇ ਗਾਹਾਂ ਨੂੰ ਇਹ ਆ ਤੋਰ ਤੋਰ ਦੇਖੀ ਜਾਂਦਾ। ਇਹਦਾ ਮੈਂ ਕਹਿਤਾ।
ਨਹੀਂ ਜੀ ਨਹੀਂ,
ਅੱਛਾ ਹੈ। ਉਰੇ ਫੜਾਈ ਛੋਟੇ ਵੀਰਾ।
ਤੇ ਛਿੱਗੀ ਹੈ, ਛਿੱਗੀ ਹੈ। ਹਾਂ, ਇਹਦਾ 65,000।
ਇੱਕ ਮਿੰਟ ਗੋਪੀ, ਮੈਂ ਤੇਰੇ ਹੱਥ ਨਹੀਂ ਛੱਡਿਆ ਹਜੇ ਮੇਰਾ ਵੀਰ।
ਮੈਂ ਤੈਨੂੰ ਬਿਨਾਂ ਪੁੱਛੇ ਦਿੰਦਾ ਹੀ ਨਹੀਂ, ਪਹਿਲ ਤੇਰੀ ਆ, ਹੋਣੀ ਉਵੇਂ ਹੀ ਆ।
ਉਰੇ ਫੜਾ ਪੁੱਤ, ਉਰੇ ਫੜਾ ਪੁੱਤ।
ਹਾਂ ਬਾਈ ਬਣ ਕੇ ਨਾ ਮੇਰਾ ਬੰਦ ਰੱਖੀ ਜਬ ਕੰਮ ਖੋਲ ਨਾ ਸੀ।
ਬਾਈ ਬਣ ਕੇ ਗਲਤ ਨਹੀਂ ਕਿਹਾ ਹੁਣ ਤੂੰ ਹੁਣ 1000 2000 ਪਿੱਛੇ, 1000 2000 ਪਿੱਛੇ ਨਾ ਲਿਖੀ ਨਾ ਖਿੱਚਿਆ, ਨਾ ਲਿਖੀ, ਨਾ ਲਿਖੀ, ਨਾ ਲਿਖੀ ਨਾ ਖਿੱਚਿਆ ਕਰੋ 1000।
ਹਾਂ ਜੇ ਤੇਰਾ ਮਨ ਆ ਨਹੀਂ, ਮੈਂ ਤੈਨੂੰ ਦੇ ਦੀ, ਜੇ ਤੇਰਾ ਮਨ ਨਹੀਂ, ਮੈਂ ਤੈਨੂੰ ਕੁਛ ਨਹੀਂ ਕਹਿਣਾ, ਬਸ ਜੇ ਤੇਰਾ ਮਨ ਆ, ਦੋ ਕੰਮ ਬਾਈ ਬਣ ਕੇ ਨਹੀਂ ਤੇ ਬਦਲੋ ਬਦਨ ਦੇ ਤੀ ਜੋਨੇ ਲੈ ਜਾ, ਸੌਂ ਲੱਗੇ ਮਹਾਰਾਜ ਦੀ, ਮੈਂ ਬਸ ਤੈਨੂੰ ਦੇ ਤੀ। ਪੁੱਛ ਲੈ, ਤੈਅ ਕਰ ਲੈ।
ਰਹਿ ਤਾਂ ਕਰੀ ਗਿਆ। ਉਰੇ ਆ ਯਾਰ ਮੱਕਾ ਯਾਰ ਟਾਂਡਿਆ
ਹਾਂ,
ਮੱਕਾ ਹਾਂ ਹਾਂ ਕਹਿੰਦਾ ਸੀ।
ਉਹ ਨਹੀਂ,
ਇਹ ਨਹੀਂ ਦੁੱਟ ਪਾ ਦੇਣੀ ਆ, ਹੁਣੀ ਆਪਾਂ ਕੋਲੇ ਖੜ ਜਾ ਚਾਹੇ।
ਉਹ ਧਾਰ ਦੇਣੀ ਤੇ ਨਗਦ ਦੇਣੇ, ਇੱਥੇ ਕਿਹੜਾ ਉਹਨੇ ਕਾਪੀ ਦੇ ਲੈਣੇ ਧਾਰ ਦੇ ਕੇ ਖੁਸ਼ ਹਾਂ।
ਛੱਡੀ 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 ਪੜਦੇ ਜੀ ਕੋਈ ਸੌਦਾ ਖੋਲਦਾ ਨਹੀਂ।
ਨਹੀਂ ਬਾਈ ਬਣ ਕੇ ਪੜਦੇ ਜੀ ਰਹਿੰਦੇ ਬਸ ਉਵੇਂ।
ਆ ਲੈ ਫੜ।
ਹਾਂ
ਇਹਦਾ ਗੱਲ ਕੀ ਆ, ਮੈਂ ਨਾ ਪੁੱਛੇ ਨੂੰ ਜਿੱਦੇ ਦੀ ਗਾਂ ਤੇ ਖੜਿਆ ਉਹ ਗਾਂ ਲੈ ਤੋਂ ਮੇਰਾ 10 ਰੁਪਏ ਕਿਤੇ ਹੋਇਆ ਬਸ।
ਨਹੀਂ ਹੁੰਦੇ ਜੋ ਕਹਿ ਤਾ ਬਸ, ਜੇ ਤੇਰਾ ਬਾਈ ਬਣ ਕੇ ਕੁਛ ਨਹੀਂ ਕਹਿਣਾ।
ਛੱਡ ਤਾਂ ਦੇ, ਉਹ ਚੱਲ ਛੱਡ, ਉਹ ਛੱਡ ਦੇ, ਛੱਡ ਦੇ। ਕੋਈ 9 ਨਗਰ 13 ਦਾ ਦੀ ਗੱਲ ਭਲਾ ਬੰਨ ਲੈ, ਮੈਂ ਲੈ ਕੇ ਬਾਜੂ ਨੋਟ ਜਾਉ।
ਦੱਸ ਦੇ। ਨਹੀਂ ਭਜਦਾ
ਬੋਲੀ ਉੱਚੀ ਨਾ ਬੋਲੀ, ਬਾਈ ਕੱਢੀ ਚਾਹੇ ਆਪਣਾ ਸੌਦਾ ਹੋਵੇ ਨਾ ਹੋਵੇ।
ਬਾਈ ਬਣ ਕੇ
ਫੜੀ ਉਹ ਆਟਾ ਛੱਡ ਦੇ ਯਾਰ, ਆਟਾ ਛੱਡ ਦੇ।
ਦੱਸ ਦੇ, ਮੈਂ ਦੱਸ ਦੇ, ਦੱਸ ਦੇ ਮੈਨੂੰ, ਮੈਂ ਛੱਡ ਦੇਣਾ, ਮੈਂ ਬੰਨੇ ਹੁਣ ਤੁਹਾਡੀ ਆਪ।
ਮੈਂ ਕੱਚੇ ਨਹੀਂ ਖਾਂ, ਤੇਰੀ ਕਸਮ ਇਹਦੀ ਇੱਛਾ ਹੋਈ ਓਏ ਯਾਰ, ਮੈਂ ਲੈ ਕੇ ਬਾਜੂ ਗੁਰਪ੍ਰੀਤ ਫਿਰ ਠੀਕ ਆ।
ਬੋਲ ਦੇ, ਬੋਲ ਦੇ। ਨਹੀਂ ਭਜਦਾ ਬਾਈ ਬਣ ਕੇ, ਦੱਸ ਦੇ ਫਿਰ। ਨਹੀਂ ਬਾਈ ਬਣ ਕੇ ਨਹੀਂ, ਮੈਂ ਤੈਨੂੰ ਕਹਿ ਬੈਠਾ ਭਜਦਾ ਨਹੀਂ, ਬਸ ਭਜਦਾ ਨਹੀਂ, ਤੈਨੂੰ ਕਹਿ ਕੇ ਨਹੀਂ ਭਜਦਾ, ਪਹਿਲ ਤੇਰੀ ਹੈ ਬਸ, ਜੇ ਤੇਰਾ ਮਨ ਲੈ ਨਹੀਂ
ਛੱਡ ਤਾਂ ਦੇ ਯਾਰ, ਕੱਚੇ ਨਹੀਂ ਕਹਿੰਦਾ ਓਏ, ਕੱਚੇ ਨਹੀਂ, ਕੱਚੇ ਨਹੀਂ ਓਏ, ਕੱਚੇ ਨਹੀਂ ਕਹਿੰਦਾ ਤੂੰ, ਛੱਡ ਦੇ। ਮੈਂ ਮਰਜ਼ੀ ਹੋਇਆ ਮਰਨ ਲੈ ਕੋ ਕਿਉਂ ਖੋਰੂ ਬੂਆ ਮੈਂ
ਬਾਈ ਬਣ ਕੇ ਸੌਂ ਲੱਗੇ ਛੇੜਦਾ ਹੁਣ
ਛੱਡ ਤਾਂ ਦੇ, ਛੱਡ ਤਾਂ ਦੇ, ਛੱਡ ਤਾਂ ਦੇ, ਛੱਡ ਦੇ ਯਾਰ। ਗੁਰਪ੍ਰੀਤ ਮੈਂ ਤੈਨੂੰ ਪਤਾ ਵੀ ਤੇਰੀ ਤੇਰੇ ਕਰਕੇ ਮੈਂ ਨਹੀਂ ਭਾਂਡਾ ਖਿਲਾਰਦਾ ਨਹੀਂ।
ਬਾਈ ਬਣ ਕੇ, ਤੂੰ ਮੇਰਾ ਭਰਾ ਨਾ ਅੱਜ ਜੇ ਤੇਰਾ ਮਨ ਰੱਖ ਬੋਲ,
ਛੱਡੀ ਛੱਡੀ, ਛੱਡ ਤਾਂ ਦੇ। ਹੱਥ ਆਪਣੇ ਕਰ ਲੈ, ਫੜ ਲਈ ਕਿੱਧਰ ਓਏ ਇਹ ਤਾਂ ਭਾਈ ਹੱਥ ਕਰ।
ਦੱਸ ਦੇ ਮੈਨੂੰ। ਮੈਂ ਨਹੀਂ ਹੁਣ ਨਹੀਂ ਹੁਣ, ਨਹੀਂ ਹੁਣ, ਨਹੀਂ ਹੁਣ ਬਾਈ, ਨਹੀਂ
ਹਜੇ ਵੀ ਸ਼ਰਮ ਹੋਈ, ਹਜੇ ਵੀ ਨਹੀਂ ਸ਼ਰਮ ਹੋਈ, ਹਜੇ ਵੀ ਸ਼ਰਮ ਨਹੀਂ ਮੰਨਦਾ, ਹਜੇ ਵੀ ਸ਼ਰਮ ਨਹੀਂ। ਚਲੋ ਜੀ, ਮੈਂ ਕਹਿ ਇਹਨੂੰ
ਬੱਲੇ ਬੱਲੇ ਬਾਜੀ ਨਾ
ਯਾਰ, ਹੁਣ ਤਾਂ 1500 ਦਾ ਫਰਕ ਹੈ ਗੁਰਪ੍ਰੀਤ, ਉਹ ਗੁਰਪ੍ਰੀਤ। ਆਓ ਜੀ।
ਡਾਕਟਰੀ ਨਾ ਨਾਮ ਅੱਜ ਚੱਲਣ ਦੇ ਬੰਦਾ ਦਾ ਕੱਲ। ਹਾਂ।
ਤੇਰਾ ਮਾਣ ਆ, ਮੈਂ ਯਕੀਨ ਕਰਕੇ ਇਹ ਚੌੜ ਬਾਹਰ ਜਾਣੀ ਆ।
ਤੂੰ ਸ਼ਰਮ ਮੰਨ ਲੈ।
ਹਾਂ।
ਜਾਂ ਇਹ ਬੋਲ।
ਹਾਂ, ਮਨ ਸੌਂ ਲੱਗੇ।
ਜੇ ਲੋਕਾਂ ਦਾ ਲਾਇਆ ਤੂੰ ਸਾਨੂੰ ਆਹ ਫੜ।
ਨਹੀਂ ਨਹੀਂ ਭਾਈ ਬਣ ਕੇ, ਨਹੀਂ ਨਹੀਂ, ਹੁਣ ਨਹੀਂ, ਤੈਨੂੰ ਨਹੀਂ ਭਾਈ ਦਾ ਕਹਿ ਕੇ ਚੱਕਿਆ, ਜੇ ਮਾਨ ਲੈ ਜਾ ਬਸ।
ਛੱਡੀ।
ਉਹ ਕੁਛ ਨਹੀਂ ਹੋਣਾ, 500 ਨਹੀਂ ਹੋਣਾ।
ਯਾਰ ਮਾੜੀ ਵੀ ਤਾਂ ਸ਼ਰਮ ਮੰਨ ਲੈ ਯਾਰ, ਗੁਰਪ੍ਰੀਤ ਇੱਜ਼ਤ ਵੀ ਕਰਨੀ ਸਿੱਖ ਲੈ ਗਈ ਯਾਰ।
ਜੇ ਤੇਰਾ ਮਾਣ ਲੈ
ਦੇਖ ਕੇ ਵਾਰੀ ਕਿਉਂ ਨਾ ਅਸੀਂ ਸੌਦਾ ਕਰਨ ਵਾਲੇ।
ਮੈਨੂੰ ਪਤਾ, ਮੈਨੂੰ ਤੇਰਾ ਪਤਾ, ਇਸ ਗੱਲ ਦਾ ਪਤਾ।
ਹਾਂ।
ਬਸ ਤੇਰਾ ਤਾਂ ਹੀ ਮਾਣ।
ਇਹ ਗਲਤ ਕਿਹਾ? ਕੋਈ ਗਲਤ ਨਹੀਂ ਕਿਹਾ ਵੱਡੇ ਵੀ। 15 ਮੈਨੂੰ ਕੋਈ ਚੱਕਰ ਨਹੀਂ।
ਹਾਂ ਹਾਂ।
ਔਰ ਯਾਰ ਠਹਿਰ ਕੇ ਸੁਣੋ ਤੇਰਾ ਵੀ ਤੈਨੂੰ ਪੈਸੇ ਪਵਾਉਣੇ ਆ।
ਹਾਂ, ਰਹਿਣ ਦੇ ਭਾਈ, ਤੂੰ ਦੁਬਾਰਾ ਕਿਹੜਾ ਕੱਢਿਆ ਮੈਂ।
ਜਿਵੇਂ ਤੂੰ ਕਿਹਾ ਛੱਡੀ।
ਹਾਂ, ਉਵੇਂ ਹੀ ਆ।
ਜਿਵੇਂ ਤੂੰ ਤਾਂ ਕਿਹਾ ਛੱਡ ਦੇ। ਜਿਵੇਂ ਤੂੰ ਕਿਹਾ।
ਹਾਂ, ਉਵੇਂ ਹੀ ਆ ਬਸ।
ਉਹ ਯਾਰ ਪਹਿਲਾਂ ਜੱਫੀ ਪਾ ਲੈ ਇਹਨੂੰ, ਛੱਡ ਉਦੋਂ ਦੋ ਘਾਟਾ ਜਿਵੇਂ ਤੂੰ ਕਿਹਾ।
ਨਹੀਂ ਨਹੀਂ ਬਈ ਨਹੀਂ, ਉਹ ਫੇਰ ਉੱਥੇ ਕਦਾਈ ਕਰਦਾ।
ਯਾਰ ਹਜੇ ਵੀ ਗੁਰਪ੍ਰੀਤ ਯਾਰ। ਠੀਕ ਹੈ ਗੁਰਪ੍ਰੀਤ ਯਾਰ।
ਨਹੀਂ ਭਾਈ, ਪਰ ਸੌਂ ਲੱਗਿਆ ਅੱਜ ਨਾ ਤਾਂ ਕਰ।
ਚਲੋ ਛੇ ਉੱਤੇ ਕਹਿਦਾ ਬਈ, ਹਜੇ ਵੀ ਹੁਣ ਨਹੀਂ ਛੱਡੀ। ਛੱਡਦਾ ਨਹੀਂ ਜੋਨੀਆਂ ਜੀ, ਚਾਹੇ ਜੁੰਡਾ ਜਿੰਨੀ ਇਹਦੇ ਪਰ
ਖੋਲ ਨਾ। ਜੋ ਨਾ ਰਸਾ ਨਾ ਕੱਢ।
ਯਾਰ ਗੁਰਪ੍ਰੀਤ ਐ ਕਹਿੰਦੇ ਵੀ ਮੈਂ ਤੈਨੂੰ ਗਾਹ ਨਹੀਂ ਦੇਣੀ, ਤੂੰ ਸੌ ਕਹਿ ਕਹਿੰਦੇ ਵੀ ਤੈਨੂੰ ਗਾਹ ਨਹੀਂ ਦੇਣੀ।
ਦਾ ਨਹੀਂ ਜਿਹੜੀ ਨਹੀਂ, 500 ਨਹੀਂ ਹੋਣਾ।
ਔਰ 500 ਪਿੱਛੇ ਵੀ ਛੱਡੀ।
100 ਨਹੀਂ ਹੋਣਾ।
ਛੱਡ ਦੇ 500 ਪਿੱਛੇ, ਬਸ ਕਰ ਯਾਰ।
ਭਾਈ ਬਣ ਕੇ ਨਹੀਂ।
ਓਏ ਫਿਰ ਨਸ਼ਾ ਛੱਡ ਦੇ ਅੱਗੇ।
ਜੋਨੇ।
ਉਹ ਤੇਰੀ ਕਹੋ ਛੱਡ ਬਾਈ ਬਣ
ਨਹੀਂ, ਕੁਛ ਨਹੀਂ ਕਹਿਣਾ ਦੁਬਾਰਾ, ਨਹੀਂ ਮੈਂ ਕਹਿਣਾ ਨਹੀਂ ਕੋਈ ਗੱਲ ਕਰਨੀ।
ਛੱਡ। ਜੇ ਤਾਂ ਬੰਦਾ ਹੈ।
ਨਹੀਂ, ਮੈਂ ਕਹਿਦਾ ਬਸ ਹੁਣ ਜੇ ਤੈਨੂੰ 100 ਨਹੀਂ ਉਹ ਝੋਣਾ ਬਸ, ਜੇ ਤੇਰਾ ਮਾਣਾ ਤੇ ਮੈਂ ਭਾਜਾ ਬਾ ਲੈ ਕੇ।
ਯਾਰ ਗੁਰਪ੍ਰੀਤ ਕਿਉਂ ਛੱਡੀ।
ਨਿਕਲ ਜਾ ਬਾਈ ਬਣ ਕੇ, ਸੌ ਲੱਗੇ ਮੈਨੂੰ ਨਾ।
ਚੱਲ ਛੱਡ ਦੇ, ਨਹੀਂ ਕਹਿੰਦਾ।
ਤੈਨੂੰ ਦੇ ਦਿੱਤਾ।
ਓਏ ਆਸਤਾ ਛੱਡ ਯਾਰ, ਓਏ ਮਾਰੀਆਂ ਦੇ ਦੇ ਹੁਣ ਕਿਤੇ ਇਹ ਕਿਤੇ ਨਹੀਂ ਸੌਦਾ ਵਿੱਚ ਆ ਫੜ ਯਾਰ। ਉਹ ਯਾਰ ਗੁਰਪ੍ਰੀਤ ਹੁਣ ਸ਼ਰਮ ਦਾ ਮਾਮਲਾ ਯਾਰ, 1500 ਪਿੱਛੇ ਹੁਣ ਤੂੰ ਚੀਕਾਂ ਮਾਰੀ ਨਾ ਐਡੀ ਗੱਡੀ ਦੀ ਇੱਜ਼ਤ ਬਣਾਉਣਾ।
ਬਾਈ ਬਣ ਕੇ ਨਹੀਂ ਜਾਂਦੇ ਫਿਰ।
ਲੈ।
ਨਹੀਂ ਯਾਰ, ਮੈਂ ਤੈਨੂੰ ਕਹਿ ਬੈਠਾ, ਮੂੰਹ ਭਜਦਾ ਨਹੀਂ ਹੈਗਾ ਜੇ ਤੇਰਾ ਮਾਣਾ।
ਚੱਲ ਚੰਗਾ ਛੱਡੀ।
ਬਸ।
ਆ ਫੜ।
ਕੋਈ ਗੱਲ ਨਹੀਂ ਹੁਣੇ 100 ਹੋਣੀ ਆ।
ਨਹੀਂ ਕਹਿੰਦਾ, ਨਹੀਂ ਹੋ ਗਿਆ। ਆ ਫੜ ਯਾਰ, ਲੈ ਚੱਲ, ਪਹਿਲਾਂ ਗਾਂ ਦੇ ਪਿਛਲੇ ਪਾਸੇ ਹੋ।
ਨਹੀਂ, ਮੈਂ ਤਾਂ ਇੱਧਰ ਖੜਾ।
ਲੈ ਚੱਲ ਯਾਰ, ਜੇ ਮੈਂ ਆਪੇ ਸਮਝੂ ਹੁਣ ਦੇਣਾ। ਛੋੜ ਲੈਣੀ ਬਈ ਖੰਮ ਸੌ।